ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਪਹਿਲਾਂ ਆਪਾਂ ਤੁਹਾਡੇ ਨਾਮ ਬੋਲਦੇ ਹਾਂ। ਮਨਜੀਤ ਕੌਰ ਖੋਖਰ ਰੂਪਨਗਰ ਤੋਂ। ਹਾਂਜੀ ਦੀਦੀ, ਤੁਸੀਂ ਹਫਤੇ ਵਿੱਚ ਦੀ 3-4 ਵਾਰੀ ਲਗਾ ਸਕਦੇ ਹੋ। ਬਾਕੀ ਇਹ ਹੈਗਾ ਵੀ ਉਹਦਾ ਇਹ ਨਹੀਂ ਹੈਗਾ ਕਿ ਆਪਾਂ ਆਇਲ ਲਗਾ ਲਿਆ ਤੇ ਆਪਾਂ ਨੂੰ ਹੇਅਰ ਵਾਸ਼ ਕਰਨੇ ਪੈਣਗੇ। ਤੁਸੀਂ ਉਹਨੂੰ ਡੇਲੀ ਵੀ ਲਗਾ ਸਕਦੇ ਹੋ, ਠੀਕ ਹੈ ਨਾ? ਜਿਵੇਂ ਆਪਾਂ ਨਾਰਮਲੀ ਹੈ ਨਾ ਦੋ ਵਾਰੀ ਤਿੰਨ ਵਾਰੀ ਵਾਸ਼ ਕਰਦੇ ਹਾਂ ਹਫਤੇ ਦੇ ਵਿੱਚ ਦੀ, ਤੇ ਪਰ ਇਹ ਜ਼ਰੂਰੀ ਨਹੀਂਗਾ। ਤੁਸੀਂ ਡੇਲੀ ਲਗਾਉਣਾ ਚਾਹੁੰਦੇ, ਡੇਲੀ ਵੀ ਲਗਾਓ। ਡੇਲੀ ਲਗਾਉਣ ਨਾਲ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋ ਜਾਊਗਾ ਤੇ ਬਹੁਤ ਵਧੀਆ ਚੀਜ਼ ਆ। ਸੁਖਮਨਪ੍ਰੀਤ, ਬਹੁਤ ਬਹੁਤ ਧੰਨਵਾਦ ਜੀ। ਪਬਜੀ ਬੈਨ, ਬਹੁਤ ਬਹੁਤ ਧੰਨਵਾਦ ਜੀ। ਵਿੱਕੀ ਰੋਮਾਣਾ, ਬਹੁਤ ਬਹੁਤ ਧੰਨਵਾਦ ਜੀ। ਗੁਰਦਾਸ, ਬਹੁਤ ਬਹੁਤ ਧੰਨਵਾਦ ਜੀ। ਸੁਨੀਤਾ ਭੋਗਪੁਰ, ਬਹੁਤ ਬਹੁਤ ਧੰਨਵਾਦ ਜੀ। ਜਸਵਿੰਦਰ ਕੌਰ ਮਾਲਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਨਵਦੀਪ ਕੌਰ ਹਰੀਕੇ ਕਲਾਂ, ਬਹੁਤ ਬਹੁਤ ਧੰਨਵਾਦ ਜੀ। ਮਣੀ ਸਿੰਘ ਦੀ ਆਈਡੀ ਤੋਂ ਆਪਾਂ ਨੂੰ ਕਮੈਂਟ ਆਇਆ, ਬਹੁਤ ਬਹੁਤ ਧੰਨਵਾਦ ਜੀ। ਪ੍ਰੀਤ ਸੇਖੋਂ ਫਰੋਮ ਮਲੋਟ, ਬਹੁਤ ਬਹੁਤ ਧੰਨਵਾਦ ਜੀ। ਤੇ ਠੀਕ ਹੈ ਜੀ, ਆਪਾਂ ਨੂੰ ਇੰਨੇ ਕਮੈਂਟ ਆਏ ਸੀ ਤੇ ਆਪਾਂ ਤੁਹਾਡੇ ਨਾਮ ਬੋਲ ਲਿੱਤੇ। ਤੁਸੀਂ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਜੀ। ਆਪਾਂ ਤੁਹਾਨੂੰ ਪਤਾ ਹੀ ਹੈ, ਆਪਾਂ ਤੁਹਾਡੇ ਸਾਰਿਆਂ ਦੇ ਨਾਮ ਬੋਲਦੇ ਹਾਂ ਤੇ ਆਪਾਂ ਨੂੰ ਕਈ ਵਾਰੀ ਕਮੈਂਟ ਦੇ ਵਿੱਚ ਕਿ ਭੈਣਾਂ ਕਹਿੰਦੀਆਂ ਕਿ ਦੀਦੀ ਸਾਡਾ ਨਾਮ ਬੋਲ ਦਿਓ। ਆਪਾਂ ਹਮੇਸ਼ਾ ਹੀ ਨਾਮ ਬੋਲਦੇ ਹਾਂ, ਆਪਾਂ ਨੂੰ ਜਿੰਨੇ ਕਮੈਂਟ ਆਉਂਦੇ ਆ, ਆਪਾਂ ਪਹਿਲਾਂ ਨਾਮ ਬੋਲਦੇ ਹਾਂ, ਠੀਕ ਹੈ। ਤੁਸੀਂ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ। ਅੱਜ ਆਪਾਂ ਤੁਹਾਨੂੰ ਇੱਕ ਬਹੁਤ ਹੀ ਸੌਖਾ ਜਿਹਾ ਤਰੀਕਾ ਹੈ ਤੇ ਇੰਨਾ ਵਧੀਆ ਗਲੋ ਆਊਗਾ ਚਿਹਰੇ ਦੇ ਉੱਪਰ। ਕਈ ਵਾਰ ਆਪਾਂ ਨੂੰ ਲੱਗਦਾ ਹਨਾ ਕਿ ਮੇਰੀ ਸਕਿਨ ਡਲ ਜਿਹੀ ਹੋ ਚੁੱਕੀ ਆ, ਮੇਰਾ ਚਿਹਰਾ ਗਲੋ ਨਹੀਂ ਕਰ ਰਿਹਾ। ਜਿਨ੍ਹਾਂ ਦਾ ਗਲੋ ਜਾ ਚੁੱਕਿਆ ਹੈ ਚਿਹਰੇ ਦਾ, ਉਹਨਾਂ ਨੂੰ ਵਾਪਸ ਗਲੋ ਲੈ ਕੇ ਆਉਣਾ ਹੈ ਜੇ, ਤੇ ਤੁਸੀਂ ਇੱਕ ਬਸ ਸਿੰਪਲ ਦੋ ਚੀਜ਼ਾਂ ਤੋਂ ਤਿਆਰ ਕਰਾਂਗੇ ਆਪਾਂ ਇੱਕ, ਤੇ ਉਹ ਤੁਸੀਂ ਰਾਤ ਨੂੰ ਲਗਾ ਕੇ ਸੌਣਾ ਹੈ ਤੇ ਕੁਝ ਕੁ ਦਿਨਾਂ ਦੇ ਵਿੱਚ ਤੁਹਾਨੂੰ ਐਂ ਲੱਗਣ ਲੱਗ ਜੂਗਾ ਕਿ ਮੇਰੇ ਚਿਹਰੇ ਤੇ ਗਲੋ ਆ ਗਿਆ, ਵਾਪਸ ਆ ਗਿਆ। ਕਈ ਵਾਰ ਐਂ ਹੋ ਜਾਂਦਾ, ਹੁਣ ਗਰਮੀ ਦੇਖ ਲਓ ਕਿੰਨੀ ਜ਼ਿਆਦਾ ਪੈ ਰਹੀ ਹੈ ਨਾ, ਤੇ ਆਪਾਂ ਨੂੰ ਐਂ ਹੋ ਜਾਂਦਾ ਕਿ ਹਾਏ, ਚਿਹਰੇ ਦਾ ਗਲੋ ਹੀ ਚਲਾ ਗਿਆ। ਤੇ ਇਹ ਸਰਦੀਆਂ ਦੇ ਵਾਸਤੇ ਵੀ ਬਹੁਤ ਵਧੀਆ ਏ, ਤੁਸੀਂ ਡੇਲੀ ਲਗਾਉਂਦੇ ਰਹੋ, ਬਹੁਤ ਜ਼ਿਆਦਾ ਵਧੀਆ ਚੀਜ਼ ਹੈ। ਤੇ ਬਸ ਦੋ ਕੁ ਚੀਜ਼ਾਂ ਏ, ਕੋਈ ਔਖਾ ਕੰਮ ਨਹੀਂਗਾ। ਰਾਤ ਨੂੰ ਆਪਣਾ ਚੰਗੀ ਤਰ੍ਹਾਂ ਫੇਸ ਵਾਸ਼ ਕਰ ਲਿਓ, ਜਿਸ ਵੀ ਚੀਜ਼ ਦੇ ਨਾਲ ਤੁਸੀਂ ਵਾਸ਼ ਕਰਦੇ ਹੋ, ਤੇ ਫਿਰ ਤੁਸੀਂ ਲਗਾ ਲਿਓ। ਆਪਾਂ ਐਲੋਵੀਰਾ ਤੇ ਗੁਲਾਬ ਜਲ, ਇਹ ਤਾਂ ਜਿਵੇਂ ਆਪਾਂ ਕਹਿੰਦੇ ਆ ਨਾ ਵੀ ਦੋਨੋਂ ਆਪਾਂ ਕੱਲਾ ਕੱਲਾ ਕਰਕੇ ਲਗਾਵਾਂਗੇ ਤਾਂ ਵੀ ਬਹੁਤ ਵਧੀਆ, ਤੇ ਜਦੋਂ ਆਪਾਂ ਦੋਨੋਂ ਮਿਲਾ ਕੇ ਲਗਾ ਲਏ ਫਿਰ ਤਾਂ ਜਿਵੇਂ ਆਪਾਂ ਕਹਿੰਦੇ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ ਵੀ ਇੰਨਾ ਜ਼ਬਰਦਸਤ ਇਹਦਾ ਨੁਸਖਾ ਜਿਹੜਾ ਬਣ ਕੇ ਤਿਆਰ ਹੋ ਜਾਂਦਾ ਏ। ਤੇ ਇਹਨੂੰ ਆਪਾਂ ਦੱਸਦੇ ਹਾਂ ਤੁਹਾਨੂੰ ਲਗਾਉਣਾ ਕਿਸ ਤਰ੍ਹਾਂ ਹੈ। ਤੁਸੀਂ ਆਪਣੇ ਹੱਥ ਤੇ ਹੀ ਪਾ ਸਕਦੇ ਹੋ। ਪਹਿਲਾਂ ਮਤਲਬ ਖੜੇ ਮਸਾਲੇ ਆਪਾਂ ਪਾਉਣੇ ਆ, ਸੁੱਕੇ ਮਸਾਲੇ ਉਹਦੇ ਵਿੱਚ ਪਹਿਲਾਂ ਥੋੜ੍ਹੀ ਜਿਹੀ ਰਤਨਜੋਤ ਵੀ ਕਈ ਲੋਕ ਯੂਸ ਕਰਦੇ ਆ ਸਬਜ਼ੀ ਦੇ ਵਿੱਚ, ਬਹੁਤ ਵਧੀਆ ਚੀਜ਼ ਆ, ਨੈਚੁਰਲ ਚੀਜ਼ ਆ ਉਹ, ਤੇ ਆਪਾਂ ਨੂੰ ਖਾਣ ਲਈ ਵੀ ਬਹੁਤ ਚੰਗੀ ਆ, ਆਪਣੀ ਸਿਹਤ ਵਾਸਤੇ ਵੀ। ਤੇ ਉਹਦਾ ਆਪਾਂ ਕੀ ਕਰਨਾ ਹੈ, ਮੰਨ ਲਓ ਕਿ ਤੁਸੀਂ, ਮੈਂ ਤੁਹਾਨੂੰ ਦੱਸਾਂ ਵੀ ਇੰਨੀ ਕੁ ਤੁਸੀਂ ਰਤਨਜੋਤ ਦਾ ਪਾਊਡਰ ਕਰ ਲਿਓ, ਠੀਕ ਹੈ। ਉਹ ਨਾ ਮਿਲਦੀਆਂ ਗੰਢੀਆਂ ਜਿਹੀਆਂ ਹੁੰਦੀਆਂ ਤੇ ਬਾਜ਼ਾਰੋਂ ਤੁਹਾਨੂੰ ਪਾਊਡਰ ਵੀ ਮਿਲ ਜੂਗਾ। ਜੇ ਤੁਸੀਂ ਗੰਢੀਆਂ ਜਿਹੀਆਂ ਲਿਆ ਕੇ ਉਹਨੂੰ ਘਰੇ ਪਾਊਡਰ ਬਣਾਉਣਾ, ਤੁਸੀਂ ਉਹ ਵੀ ਬਣਾ ਸਕਦੇ ਹੋ। ਤੇ ਵੈਸੇ ਹੁੰਦੀਆਂ ਉਹ ਗੰਢੀਆਂ ਜਿਹੀਆਂ ਟਾਈਪ ਹੀ ਐ ਲੰਮੀਆਂ ਲੰਮੀਆਂ ਜਿਹੀਆਂ ਨਾ, ਤੇ ਕਹੋਗੇ ਪੰਸਾਰੀ ਨੂੰ ਕਿ ਰਤਨਜੋਤ ਦਾ ਪਾਊਡਰ ਚਾਹੀਦਾ, ਉੱਥੋਂ ਪਾਊਡਰ ਵੀ ਮਿਲ ਜੂਗਾ ਤੁਹਾਨੂੰ, ਉਹ ਸੁੱਕੀਆਂ ਵੀ ਮਿਲ ਜਾਣਗੀਆਂ, ਤੁਸੀਂ ਘਰੇ ਵੀ ਲਿਆ ਕੇ ਤਿਆਰ ਕਰ ਸਕਦੇ ਹੋ। ਬਾਕੀ ਤੁਸੀਂ ਉੱਥੇ ਹੀ ਪਾਊਡਰ ਵੀ ਲਿਆ ਸਕਦੇ ਹੋ। ਉਹਦਾ ਪਾਊਡਰ ਤੁਸੀਂ ਲੈ ਕੇ ਤੁਸੀਂ ਮੰਨ ਲਓ ਵੀ ਆਪਣੇ ਵਾਲਾਂ ਤੇ ਲਗਾਉਣਾ ਹੈ, ਵਾਲ ਤੁਸੀਂ ਦੇਖਣੇ ਆ ਜੇ ਤੁਹਾਡੇ ਪੂਰੀ ਤਰ੍ਹਾਂ ਸਾਰੇ ਵਾਲ ਸਫੇਦ ਹੋ ਚੁੱਕੇ, ਚਿੱਟੇ ਹੋ ਚੁੱਕੇ ਆ, ਫਿਰ ਤੁਸੀਂ ਜ਼ਿਆਦਾ ਪਾਇਓ। ਜੇ ਮੈਂ ਤੁਹਾਨੂੰ ਦੱਸਾਂ ਵੀ ਕਈ ਵਾਰ ਹੁੰਦਾ ਭੈਣਾਂ ਦੇ ਇੱਥੇ ਮੂਹਰੇ ਮੂਹਰੇ ਹੁੰਦੇ ਹਨਾ, ਜਾਂ ਥੋੜੇ ਆ ਜਿਨ੍ਹਾਂ ਦੇ, ਉਹ ਲਗਾਉਣਾ ਜੇ ਤੁਸੀਂ ਹੁਣੇ ਤੋਂ ਸ਼ੁਰੂ ਕਰੋਗੇ ਤੁਹਾਡੇ ਅੱਗੇ ਜਾ ਕੇ ਵਾਲ ਚਿੱਟੇ ਨਹੀਂ ਆਉਣਗੇ, ਇੰਨਾ ਜ਼ਿਆਦਾ ਜ਼ਬਰਦਸਤ ਨੁਸਖਾ ਏ। ਤੇ ਤੁਸੀਂ ਐਂ ਕਰਿਓ, 2 ਚਮਚੇ ਰਤਨਜੋਤ ਦੇ ਪਾਉਣੇ ਆ, 2 ਚਮਚੇ ਹੀ ਜਿਹੜਾ ਆਂਵਲੇ ਦਾ ਪਾਊਡਰ ਹੁੰਦਾ, ਆਂਵਲੇ ਦਾ ਪਾਊਡਰ ਪਾ ਲੈਣਾ, ਤੇ ਉਹਨੂੰ ਤੁਸੀਂ ਲੋਹੇ ਦੇ ਭਾਂਡੇ ਦੇ ਵਿੱਚ ਰਾਤ ਨੂੰ ਭਿਉਂ ਕੇ ਰੱਖ ਦੇਣਾ। ਤੇ ਸਵੇਰ ਤੁਸੀਂ ਕੀ ਕਰਨਾ, ਉਹਨੂੰ ਆਪਣੇ ਵਾਲਾਂ ਦੇ ਉੱਪਰ ਲੇਪ ਲਗਾ ਲੈਣਾ। ਤੇ ਹੌਲੀ ਹੌਲੀ ਤੁਸੀਂ ਜਿਵੇਂ ਜਿਵੇਂ ਉਹਨੂੰ ਲਗਾਉਂਦੇ ਰਹੋਗੇ, ਮਤਲਬ ਤੁਸੀਂ ਨਾ ਉਹਨੂੰ 10 ਵਾਰ ਲਗਾਓਗੇ ਨਾ, ਭੈਣ ਨੇ ਜਿਹੜੀ ਨੇ ਮੇਰੇ ਨਾਲ ਵੀਡੀਓ ਸ਼ੇਅਰ ਕੀਤੀ ਆ, ਮੈਨੂੰ ਦੱਸਿਆ ਜਿਹੜੀ ਭੈਣ ਨੇ, ਉਹ ਕਹਿੰਦੀ ਮੈਂ 10 ਵਾਰ ਲਗਾ ਚੁੱਕੀ, ਤੇ ਕਹਿੰਦੀ ਮੈਨੂੰ ਥੋੜਾ ਥੋੜਾ ਫਰਕ ਪੈਣਾ ਸ਼ੁਰੂ ਹੋ ਗਿਆ। ਉਹ ਕਹਿੰਦੀ ਮੇਰੇ ਪੂਰੀ ਤਰ੍ਹਾਂ ਚਿੱਟੇ ਹੋ ਚੁੱਕੇ ਸੀ ਵਾਲ।
ਤੇ ਕਹਿੰਦੀ ਮੈਂ 10 ਵਾਰ ਗਿਣਤੀ ਦੇ ਵਿੱਚ ਹੀ ਲਗਾਇਆ ਤੇ ਕਹਿੰਦੀ ਜਿਹੜੇ ਮੇਰੇ ਚਿੱਟੇ ਸੀ ਨਾ, ਉਹ ਮੇਰੇ ਵਾਲ ਕਾਲੇ ਹੋ ਗਏ। ਇੱਕ ਨੈਚੁਰਲ ਡਾਈ ਆ। ਤੇ ਐਂ ਹੁੰਦਾ ਕਿ ਜੇ ਆਪਾਂ ਪਹਿਲੀ ਵਾਰੀ ਲਗਾ ਰਹੇ ਆ, ਜੇ ਨਹੀਂ ਰੰਗ ਚੜਿਆ ਤੇ ਕੋਈ ਚੱਕਰ ਨਹੀਂ, ਪਰ ਥੋੜਾ ਜਿਹਾ ਤੁਹਾਡੇ ਰੰਗ ਜ਼ਰੂਰ ਚੜੂਗਾ। ਇਹ ਨਹੀਂ ਹੋਊਗਾ ਤੁਸੀਂ ਨਿਰਾਸ਼ ਨਹੀਂ ਹੋਵੋਗੇ, ਤੁਹਾਨੂੰ ਐਂ ਲੱਗੂਗਾ ਵੀ ਹਾਂ ਮੈਂ ਲਗਾਇਆ ਤੇ ਮੈਨੂੰ ਕੁਛ ਕੁ ਫਰਕ ਪਿਆ ਏ। ਤੇ ਜਿਵੇਂ ਜਿਵੇਂ ਆਪਾਂ ਲਗਾਈ ਜਾਵਾਂਗੇ ਉਹਨੂੰ, ਤੁਸੀਂ ਹਫਤੇ ਵਿੱਚ ਦੀ 2 ਵਾਰ ਲਗਾ ਸਕਦੇ ਹੋ। ਜਦੋਂ ਤੁਸੀਂ 10 ਕੁ ਵਾਰ ਲਗਾ ਲਿਆ, ਤੁਹਾਨੂੰ ਐਂ ਲੱਗੂਗਾ ਵੀ ਸੱਚੀ ਮੇਰੇ ਤਾਂ ਵਾਲ ਕਾਲੇ ਹੋ ਗਏ ਆ ਜੜ੍ਹਾਂ ਤੋਂ। ਤੇ ਜਿਹੜੇ ਤੁਹਾਡੇ ਆਉਣੇ ਆ ਵਾਲ ਚਿੱਟੇ, ਮਤਲਬ ਕਈ ਵਾਰ ਹੁੰਦਾ ਬਹੁਤ ਤੇਜ਼ੀ ਦੇ ਨਾਲ ਚਿੱਟੇ ਵਾਲ ਆ ਜਾਂਦੇ ਆ, ਉਹ ਰੁਕ ਜਾਣਗੇ, ਉੱਥੇ ਹੀ ਰੁਕ ਜਾਣਗੇ। ਜਿੰਨੇ ਕੁ ਆ ਗਏ ਆ ਉਹ ਵੀ ਮਤਲਬ ਹੋ ਜਾਣਗੇ ਤੁਹਾਡੇ, ਹੌਲੀ ਹੌਲੀ ਕਾਲੇ ਹੋਣਗੇ ਤੇ ਪਰ ਇਹ ਆ ਵੀ ਅੱਗੇ ਨਹੀਂ ਆਉਣਗੇ, ਠੀਕ ਹੈ। ਬਹੁਤ ਵਧੀਆ ਅਜਮਾਇਆ ਹੋਇਆ ਨੁਸਖਾ ਏ ਤੇ ਤੁਸੀਂ ਜ਼ਰੂਰ ਕਰਕੇ ਤੇ ਮੈਨੂੰ ਫੇਰ ਕਮੈਂਟ ਕਰਿਓ ਵੀ ਤੁਹਾਨੂੰ ਰਿਜ਼ਲਟ ਕਿਵੇਂ ਦਾ ਲੱਗਿਆ। ਤੇ ਰਤਨ ਜੋਤ ਪੰਸਾਰੀ ਦੀ ਦੁਕਾਨ ਤੋਂ ਤੁਸੀਂ ਜਿੱਥੋਂ ਮਰਜ਼ੀ ਲੈ ਸਕਦੇ ਹੋ, ਹਰ ਕਿਸੇ ਨੂੰ ਪਤਾ ਵੀ ਰਤਨ ਜੋਤ ਮਿਲਦੀ ਹੈ। ਤੁਸੀਂ ਉਹਨੂੰ ਸਬਜ਼ੀ ਦੇ ਵਿੱਚ ਵੀ ਯੂਜ਼ ਕਰ ਸਕਦੇ ਹੋ, ਖਾ ਵੀ ਸਕਦੇ ਹੋ ਤੇ ਵਾਲਾਂ ਤੇ ਲਗਾਉਣ ਦਾ ਵੀ ਬੜਾ ਵਧੀਆ ਰਿਜ਼ਲਟ ਆ। ਤੇ ਮੈਨੂੰ ਐਂ ਲੱਗਿਆ ਕਿ ਚਲੋ ਮੈਨੂੰ ਜਿਹੜੀ ਚੀਜ਼ ਦਾ ਪਤਾ ਲੱਗਦਾ ਹਨਾ, ਮੈਨੂੰ ਐਂ ਹੁੰਦਾ ਕਿ ਕੋਈ ਭੈਣ ਮੈਨੂੰ ਜਦੋਂ ਕਹਿੰਦੀ ਹੈ ਨਾ ਵੀ ਆਹ ਭੈਣੇ ਵਧੀਆ ਰਿਜ਼ਲਟ ਹੈ ਇਸ ਚੀਜ਼ ਦਾ, ਮੈਂ ਉਦੋਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਤੇ ਬਾਕੀ ਤੁਸੀਂ ਲਗਾ ਕੇ, ਵਾਹਿਗੁਰੂ, ਸੌਰੀ, ਥੱਕੇ ਪਏ ਅੱਜ। ਤੇ ਤੁਸੀਂ ਲਗਾ ਕੇ ਮੈਨੂੰ ਤੇ ਜ਼ਰੂਰ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਕਿਵੇਂ ਦਾ ਰਿਜ਼ਲਟ ਆ। ਬੜਾ ਹੀ ਵਧੀਆ ਰਿਜ਼ਲਟ ਆ, ਜ਼ਬਰਦਸਤ ਆ। ਤੇ ਜ਼ਰੂਰ ਲਗਾ ਕੇ ਮੈਨੂੰ ਕਮੈਂਟ ਕਰਿਓ। ਤੇ ਬਾਕੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਸਪੋਰਟ ਕਰਦੇ ਹੋ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਤਰੱਕੀਆਂ ਬਖਸ਼ੇ, ਤੰਦਰੁਸਤੀਆਂ ਬਖਸ਼ੇ। ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਜੀ ਵੱਧ ਤੋਂ ਵੱਧ। ਤੇ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।